ਤੇ ਮੈਂ ਸਰ ਥਾਣੇ ਗਿਆ ਜੀ ਸਵੇਰੇ, ਤੇ ਇੱਕ ਸਾਡਾ ਰਾਜੀਨਾਮਾ ਹੋਇਆ ਸੀਗਾ, ਤੇ ਰਾਜੀਨਾਮਾ ਮੈਂ ਦੇਣ ਗਿਆ ਸੀ ਉਹਨਾਂ ਨੂੰ। ਤੇ ਜਦੋਂ ਉੱਥੇ ਮੈਂ ਅੰਦਰ ਬੈਠਾ ਜਾ ਕੇ, ਤੇ ਉਹ ਕੁਛ ਟਾਈਮ ਬਾਅਦ ਦਰਬਾਰ ਸਿੰਘ ਜੀ ਆ ਗਏ। ਉਹਨੇ ਮੈਨੂੰ ਪੁੱਛਿਆ ਮਤਲਬ ਕਿ ਤੂੰ ਕੌਣ? ਮੈਂ ਕਿਹਾ ਸੁਖਵਿੰਦਰ ਸਿੰਘ ਜੀ ਹੇਜਮਾ ਤੋਂ ਆਇਆ। ਇਹ ਜੀ ਮੈਨੂੰ ਆਉਂਦੇ ਨੂੰ ਗਾਲਾਂ ਕੱਢਣ ਲੱਗ ਪਏ, ਬਹੁਤ ਗਾਲਾਂ ਗੰਦੀਆਂ ਗੰਦੀਆਂ ਬਹੁਤ ਗਾਲਾਂ ਕੱਢੀਆਂ ਇਹਨੇ ਮੈਨੂੰ। ਉਹ ਤੋਂ ਬਾਅਦ ਮੈਨੂੰ ਕਹਿੰਦੇ ਉੱਠ ਕੇ ਖੜਾ ਹੋ, ਖੜਾ ਹੋ, ਉੱਠ ਕੇ ਖੜਾ ਹੋ। ਇੱਥੋਂ ਇਹਨੇ ਮੈਨੂੰ ਇੱਥੋਂ ਫੜਿਆ, ਨਾਲੇ ਮੇਰੇ ਕੱਪੜੇ ਪਾੜੇ ਤੇ ਨਾਲ ਹੀ ਇਹਨੇ ਮੇਰੇ ਥੱਪੜ ਮਾਰੇ, ਨਜਾਇਜ਼ ਮੇਰੇ ਥੱਪੜ ਮਾਰੇ। ਮੈਂ ਇਹਨਾਂ ਨੂੰ ਕੁਛ ਨਹੀਂ ਕਿਹਾ। ਮੈਂ ਇਹਨਾਂ ਨੂੰ ਕਹਿੰਦਾ ਕਹਿੰਦਾ ਰਿਹਾ, ਮੈਂ ਕਿਹਾ ਰਾਜੀਨਾਮਾ ਲੈ ਕੇ ਆਇਆ ਸਰ ਮੈਂ, ਤੇ ਆਹ ਸਾਡਾ ਰਾਜੀਨਾਮਾ ਹੋ ਗਿਆ। ਇਹਨੇ ਮੈਨੂੰ ਕਿਹਾ ਮੈਂ ਇੱਦਾਂ ਰਾਜੀਨਾਮਾ ਨੂੰ ਕੁਛ ਨਹੀਂ ਮੰਨਦਾ, ਮੈਂ ਤੁਹਾਡੇ ਉੱਤੇ ਤਿੰਨ ਸੌ ਪੰਦਰਾਂ ਦਾ ਪਰਚਾ ਦਊਂਗਾ ਤੇ ਤੁਹਾਡੀ ਮੈਂ ਜ਼ਮਾਨਤ ਨਹੀਂ ਹੋਣ ਦੇਣੀ।
ਰਾਜੀਨਾਮਾ ਕਿੱਥੇ ਹੋਇਆ ਸੀ ਤੁਹਾਡਾ?
ਹਾਂ ਹਾਂਜੀ, ਸਰਪੰਚ ਦੇ ਤੇ ਸਾਡੇ ਪਿੰਡ ਹੋਇਆ ਜੀ।
ਪੰਚਾਇਤ 'ਚ?
ਹਾਂਜੀ, ਪੰਚਾਇਤ ਦੇ ਵਿੱਚ।
ਤੁਸੀਂ ਰਾਜੀਨਾਮੇ ਦੀ ਕਾਪੀ ਦੇਣ ਗਏ ਸੀ?
ਨਹੀਂ, ਅਸਲ ਅਸਲ ਸੀ ਮੇਰੇ ਕੋਲ।
ਆਹੋ, ਅਸਲ ਦੀ ਕਾਪੀ ਦੇਣ ਗਏ ਸੀਗੇ।
ਹਾਂਜੀ ਹਾਂਜੀ ਕਾਪੀ ਦੇਣ ਗਿਆ ਸੀ, ਤਾਂ ਕਾਪੀ ਦੇਣ ਗਿਆ, ਮੈਂ ਕਿਹਾ ਤਾਂ ਮੈਂ ਕਾਪੀ ਦੇ ਨਾ ਜੋ ਵੀ ਇਹਨੇ ਕਰਨਾ ਹੈਗਾ, ਅਗਲੀ ਕਾਰਵਾਈ ਇਹਨੇ ਕਰਨੀ ਜੀ। ਤਾਂ ਮੈਂ ਨਾ ਇਹਨੇ ਨਜਾਇਜ਼ ਕੀਤਾ ਸਾਰਾ, ਤਾਂ ਮੈਨੂੰ ਉੱਥੇ ਕੁੱਟਿਆ, ਮੇਰੇ ਥੱਪੜ ਮਾਰੇ, ਮੇਰੇ ਕੱਪੜੇ ਪਾੜੇ ਆ।
ਠੀਕ ਆ, ਤੇ ਕੀ ਕਾਰਨ ਕੀ ਹੋਇਆ ਕੁੱਟਣ ਦਾ? ਕੋਈ ਗੱਲ ਹੋਈ ਹੋਣੀ?
ਨਹੀਂ, ਗੱਲ ਕੋਈ ਵੀ ਨਹੀਂ ਸਰ ਹੋਈ। ਕਹਿੰਦੇ ਤੇਰੇ 'ਤੇ ਮੈਂ ਪਰਚਾ ਦੇਣਾ ਹੈਗਾ। ਕੋਈ ਕੋਈ ਗੱਲ ਨਹੀਂ ਕੋਈ ਹੋਈ। ਉੱਥੇ ਰਿਕਾਰਡ ਉੱਥੇ ਕੈਮਰੇ ਲੱਗੇ ਆ ਅੰਦਰ ਥਾਣੇ ਦੇ ਵਿੱਚ, ਤਾਂ ਤੁਸੀਂ ਰਿਕਾਰਡਿੰਗ ਕਢਾ ਸਕਦੇ ਹੋ ਤੁਸੀਂ ਉੱਥੋਂ। ਤਾਂ ਫਿਰ ਫਿਰ ਆਪਾਂ ਥੋੜ੍ਹੇ ਦਿਨ ਪਹਿਲਾਂ, ਇੱਕ ਦਿਨ ਪਹਿਲਾਂ ਤਾਂ ਇਹਨੇ ਮੈਨੂੰ ਫੋਨ ਕੀਤਾ, ਤਾਂ ਉਹਦੀ ਅਸੀਂ ਰਿਕਾਰਡਿੰਗ ਵੀ ਕੀਤੀ ਹੋਈ ਆ। ਤਾਂ ਇਹਨੇ ਮੈਨੂੰ ਕਿਹਾ ਵੀ ਮੈਂ ਤੁਹਾਨੂੰ ਤਾਂ ਤਾਂ ਮਾੜੀ ਬਾਂਹ ਤੋਂ ਫੜ ਕੇ ਤਾਂ ਤੁਹਾਨੂੰ ਥਾਣੇ ਲੈ ਕੇ ਜਾਊਂ, ਨਾਲੇ ਤੁਹਾਡਾ ਕਰੂੰ ਸਵਾਗਤ ਅਤੇ ਨਾਲੇ ਤਿੰਨ ਸੌ ਪੰਦਰਾਂ ਦਊਂਗਾ ਤੁਹਾਡੇ ਉੱਤੇ ਪਰਚਾ।
ਕਿਉਂ ਤਾਂ ਕੀ ਲੱਗਦਾ ਤੁਹਾਨੂੰ, ਕਿਉਂ ਇਦਾਂ ਸਲੂਕ ਕੀਤਾ ਦਾ ਉਹ-
ਸਰ ਪਤਾ ਨਹੀਂ, ਪਤਾ ਥਾਣੇਦਾਰ ਨੂੰ ਸਰ ਬੋਲਣਾ ਬੋਲਣਾ ਨਹੀਂ ਆ ਰਿਹਾ। ਮੈਂ ਤਾਂ ਇਹ ਕਹਿੰਦਾ ਵੀ ਇੱਦਾਂ ਦੇ ਬੰਦਿਆਂ ਨੂੰ ਥਾਣੇ ਦੇ ਵਿੱਚ ਹੋਣਾ ਨਹੀਂ ਚਾਹੀਦਾ। ਇੱਦਾਂ ਦੇ ਇੱਦਾਂ ਦੇ ਬੰਦੇ ਸਸਪੈਂਡ ਕਰਨੇ ਚਾਹੀਦੇ ਆ, ਜਿਹੜੇ ਬੰਦੇ ਨਜਾਇਜ਼ ਬੰਦਿਆਂ ਨੂੰ ਕੁੱਟ ਰਹੇ ਹੈਗੇ ਆ।
ਤੇ ਤੁਸੀਂ ਹੁਣ ਐਮਐਲਆਰ ਵੀ ਕਟਾਈ ਆ?
ਹਾਂਜੀ, ਐਮ ਆਰ ਏ ਕਰਾਈ ਹੈਗੀ ਆ, ਐਸ ਐਸ ਬੀ ਦੇ ਮੈਂ ਦੇ ਕੇ ਆਇਆ ਪਰਚਾ।
ਕੀ ਮੰਗ ਕਰਦੇ ਹੋ ਹੁਣ?
ਹਾਂਜੀ, ਮੈਂ ਤਾਂ ਇਹ ਮੰਗ ਕਰਦਾ ਭਾਈ ਇੱਦਾਂ ਦੇ ਜਿਹੜੇ ਬੰਦੇ ਥਾਣੇ ਵਿੱਚ ਅਸੀਂ ਭਰਤੀ ਕਰਦੇ ਹੈਗੇ ਆ ਅਤੇ ਨਜਾਇਜ਼ ਬੰਦਿਆਂ ਨੂੰ ਕੁੱਟ ਰਹੇ, ਮੈਂ ਕਹਿੰਦਾ ਸਸਪੈਂਡ ਕਰਨੇ ਚਾਹੀਦੇ ਇੱਦਾਂ ਦੇ ਬੰਦੇ ਜੀ। ਤਾਂ ਮੈਂ ਤਾਂ ਇਹ ਮੰਗ ਕਰਦਾ ਪਿਆ ਜੀ।
ਤੇ ਉਹਦੇ ਐਸਐਸਪੀ ਸਾਹਿਬ ਦੇ ਸ਼ਿਕਾਇਤ ਦੇ ਕੇ ਆਏ?
ਹਾਂਜੀ ਹਾਂਜੀ, ਉੱਥੇ ਵੀ ਸ਼ਿਕਾਇਤ ਦੇ ਕੇ ਆਇਆ ਜੀ।
ਮਿਲੇ ਐਸਐਸਪੀ ਸਾਹਿਬ?
ਨਹੀਂ, ਮਿਲੇ ਨਹੀਂ ਹੈਗੇ। ਅੱਜ ਕਹਿੰਦੇ ਛੁੱਟੀ 'ਤੇ ਪਰ ਗਏ ਆ, ਅਤੇ ਅੱਜ ਮਿਲੇ ਨਹੀਂ ਹੈਗੇ ਸਰ ਸਾਨੂੰ।
ਤੇ ਸ਼ਿਕਾਇਤ ਦੇਣ ਦੀ ਉੱਥੇ?
ਹਾਂਜੀ, ਸ਼ਿਕਾਇਤ ਕਰਤੀ ਉੱਥੇ ਆਪਾਂ ਉਹਨਾਂ ਨੂੰ।
ਅਹ ਭਾਜੀ, ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ। ਇੱਕ ਮਨਜੀਤ ਕੌਰ ਪਤਨੀ ਜਗਤਾਰ ਸਿੰਘ ਵਾਸੀ ਹੇਜਮਾ ਨੇ ਸਾਡੇ ਕੋਲ ਇੱਕ ਦਰਖਾਸਤ ਦਿੱਤੀ ਤਿੰਨ ਛੇ ਤਿੰਨ ਅੱਠ ਨੂੰ ਕਿ ਮੇਰੇ ਨਾਲ, ਮੈਂ ਹਸਪਤਾਲ ਗਈ ਸੀ ਹੁਸ਼ਿਆਰਪੁਰ, ਮੇਰੇ ਨਾਲ ਛੇੜਖਾਨੀ ਕੀਤੀ ਆ, ਨਾਲੇ ਮੇਰਾ ਹੱਥ ਫੜ ਕੇ ਮੈਨੂੰ ਕੁੱਟਣ ਦੀ ਕੋ ਅਹ ਜੱਫੀ ਪਾਉਣ ਦੀ ਕੋਸ਼ਿਸ਼ ਕੀਤੀ ਆ। ਜਿਹਦੇ ਦੇ ਸੰਬੰਧ ਵਿੱਚ ਇਹਨੂੰ ਮੈਂ ਬਾਰ-ਬਾਰ ਟੈਲੀਫੋਨ ਤੇ ਨੋਟ ਕਰਾਉਂਦਾ ਰਿਹਾ ਵੀ ਬ੍ਰਦਰ, ਤੁਸੀਂ ਟੈਲੀਫੋਨ ਤੇ ਤੇ ਆ ਜਾਓ, ਪਰ ਇਹ ਆਇਆ ਨਹੀਂ। ਲੇਕਿਨ ਫਿਰ ਮੈਂ ਇਹਨੂੰ ਅਹ, ਮੁੜ ਕੇ ਕਿਹਾ ਵੀ ਤੁਸੀਂ ਜੇ ਨਹੀਂ ਆਇਆ ਤਾਂ ਮੈਂ ਤੈਨੂੰ ਲਿਆਉਣਾ ਮੈਨੂੰ ਆਉਂਦਾ। ਠੀਕ ਹੈ ਜੀ। ਅੱਜ ਫੇਰ ਕੱਲ ਮੈਂ ਇਹਨੂੰ ਫੋਨ ਕੀਤਾ, ਕਹਿੰਦਾ ਮੈਂ ਅਹ, ਸਾਡੇ ਹੇਜਮਾ ਪਿੰਡ ਦੀ ਸਰਪੰਚ ਨੇ ਅਹ, ਆਪਣੀ ਪੰਚਾਇਤ ਕੀਤੀ ਪਈ ਆ, ਉੱਥੇ ਸਾਡਾ ਰਾਜੀਨਾਮਾ ਹੋ ਰਿਹਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਸਿਰ ਮੱਥੇ, ਤੁਹਾਡਾ ਰਾਜੀਨਾਮਾ ਹੋ ਜਾ, ਕੋਈ ਗੱਲ ਨਹੀਂ। ਪਰ ਇਹਨੂੰ ਮੈਂ ਇੰਨਾ ਕਿਹਾ ਸੀਗਾ ਵੀ ਜੇ ਤੂੰ ਰਾਜੀਨਾਮਾ ਲੈ ਕੇ ਆਇਆ ਤਾਂ ਤੈਨੂੰ ਮਦਈ ਪਾਰਟੀ ਨੂੰ ਨਾਲ ਲੈ ਕੇ ਆਉਣਾ ਚਾਹੀਦਾ ਸੀ।
ਤੇ ਜਦੋਂ ਇਹ ਮੁਨਸ਼ੀ ਦੇ ਦਫ਼ਤਰ 'ਚ ਬੈਠਾ ਸੀ ਤੇ ਇਹਨੂੰ ਮੈਂ ਅਹ, ਕਿਹਾ ਵੀ ਉੱਠ ਕੇ ਖੜਾ ਹੋ, ਇਹ ਹੋਇਆ ਨਹੀਂ। ਇਹਨੂੰ ਮੈਂ ਥੋੜ੍ਹਾ ਜਿਹਾ ਦਬਕਾ ਮਾਰ ਕੇ ਗਿਆ, ਪਰ ਜਿਹੜੀ ਕੋ ਮਾਰ ਕੁੱਟ ਕਰਨ ਵਾਲੀ ਕੋਈ ਗੱਲ ਨਹੀਂ।
ਦਿਲਬਾਗ ਜੀ, ਸੀਸੀਟੀਵੀ ਲੱਗੇ ਹੋਏ ਆ ਕੈਮਰੇ?
ਇਹਦੇ ਵਿੱਚ ਬਿਲਕੁਲ ਸੀਸੀਟੀਵੀ ਤੇ ਕੈਮਰੇ ਲੱਗਿਆ ਹੋਇਆ। ਜੇ ਕੋਈ ਚਪੇੜ ਮਾਰਨ ਦੀ ਗੱਲ ਆ, ਉਹ ਆਪਣੇ ਤੌਰ ਤੇ ਦਰਖਾਸਤ ਦੇ ਕੇ ਸੀਸੀਟੀਵੀ ਕੈਮਰੇ ਦੀ ਫੁਟੇਜ ਕਢਾ ਲੈ। ਜੇਕਰ ਉਹਦੇ ਚਪੇੜਾਂ ਕੋ ਮਾਰੀਆਂ ਹੋਣ ਤਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ।
ਤਾਂ ਹੁਣ ਉਹਨਾਂ ਦਾ ਕੇਸ ਕਿੱਥੇ ਸਟੈਂਡ ਕਰਦਾ?
ਕੀ ਇਹ ਜਦੋਂ ਆਇਆ ਸੀ ਤੁਹਾਡੇ ਕੋਲ ਇਕੱਲਾ ਸੀ?
ਉਹਨਾਂ ਦਾ ਕੇਸ ਕਿੱਥੇ ਪਹੁੰਚਿਆ?
ਹੁਣ ਇਹਨੇ ਆਪਸ ਵਿੱਚ ਕੰਪਰੋਮਾਈਜ਼ ਕਰ ਲਿਆ।
ਕੀ ਜਦੋਂ ਆਇਆ ਸੀ ਤੁਹਾਡੇ ਕੋਲ ਇਕੱਲਾ ਸੀ ਕਿ ਇਹਦੇ ਨਾਲ ਵੀ ਸੀ ਕੋਈ?
ਨਹੀਂ, ਇਹ ਸਾਡੇ ਕੋਲ ਫਿਲਹਾਲ ਇਕੱਲਾ ਹੀ ਸੀ।
ਭਾਜੀ, ਜਿੱਦਾਂ ਹੁਣ ਇਹ ਕੋਈ ਦਰਖਾਸਤ ਪਹਿਲਾਂ ਥਾਣੇ ਦੇ ਦਿੱਤੀ ਜਾਂਦੀ ਹੈ, ਬਾਅਦ ਚ ਬਾਹਰ ਹੀ ਰਾਜੀਨਾਮਾ ਕਰ ਲਿੱਤਾ ਜਾਂਦਾ ਹੈ, ਉਹ ਦਰਖਾਸਤ ਕਿੱਦਾਂ ਬੰਦ ਕੀਤੀ ਜਾਂਦੀ ਹੈ?
ਮੈਂ ਸਰ ਇਸੇ ਗੱਲ ਦੇ ਤਾਂ ਉਹਨੂੰ ਥੋੜਾ ਝਿੜਕਿਆ ਸੀ ਵੀ ਜਿਹੜਾ ਤੂੰ ਰਾਜੀਨਾਮਾ ਲੈ ਕੇ ਆਇਆ, ਮੈਨੂੰ ਕੀ ਪਤਾ ਵੀ ਤੂੰ ਮਦਈ ਦੇ ਦਸਤਖਤ ਆਪ ਖੁਦ ਤਾਂ ਨਹੀਂ ਕਰ ਲੈ, ਵੀ ਉਹ ਮਦਈ ਔਰਤ ਆ ਕੇ ਕਵੇ ਕਿ ਮੇਰਾ ਖੁਦ ਰਾਜੀਨਾਮਾ ਹੋ ਚੁੱਕਾ, ਮੈਂ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਉਣੀ ਚਾਹੁੰਦੀ, ਉਹਦੀ ਮੈਂ ਡੀਡੀਆਰ ਪਾਉਂਦਾ।
ਐਸੇ ਕਾਨੂੰਨ ਤਾਂ ਮਦਈ ਨੂੰ ਨਾਲ ਲਿਆਉਣਾ ਬਣਦਾ।
ਐਜ ਏ ਕਾਨੂੰਨ ਮੁਤਾਬਕ ਰੋਜ਼ਨਾਮੇ 'ਚ ਡੀਡੀਆਰ ਪਾਉਂਦਾ ਵੀ ਇਹਨੇ ਹਾਜ਼ਰ ਆ ਕੇ ਦੱਸਿਆ ਕਿ ਮੇਰਾ ਕੰਪਰੋਮਾਈਜ਼ ਹੋ ਚੁੱਕਿਆ, ਮੈਂ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਉਣੀ ਚਾਹੁੰਦੀ।
ਠੀਕ ਹੈ ਭਾਜੀ, ਠੀਕ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।